ਇੱਕ ਉਸਤੇ ਸੋਹਣੀ ਗੱਡੀ ਵੇਖ 트래ਫਿਕ ਪੁਲਿਸ ਮੁਲਾਜ਼ਮ ਹੋਇਆ ਠੱਗੀ ਦਾ ਸ਼ਿਕਾਰ ਹੁਣ ਲੋਕਾਂ ਨੂੰ ਕਰ ਰਿਹਾ ਅਪੀਲ ਕਿ ਐਸੇ ਠੱਗਾਂ ਕੋਲੋਂ ਬਚੋ ਸੋਸ਼ਲ ਮੀਡੀਆ ਦੇ ਸਮੇਂ ਜਿੱਥੇ ਲੋਕ ਆਪਣਾ ਹੁਨਰ ਦਿਖਾ ਕੇ ਆਪਣਾ ਕਿੱਤਾ ਬਣਾ ਕੇ ਲੱਖਾਂ ਰੁਪਏ ਕਮਾ ਰਹੇ ਹਨ ਉੱਤੇ ਹੀ ਕੁਝ ਗਲਤ ਲੋਕ ਇਸ ਦਾ ਗਲਤ ਇਸਤੇਮਾਲ ਵੀ ਕਰਦੇ ਨਜ਼ਰ ਆਉਂਦੇ ਹਨ ਹਰ ਰੋਜ਼ ਨਵੇਂ ਤੋਂ ਨਵਾਂ ਟੰਗ ਲੱਭਦੇ ਹਨ ਠੱਗੀ ਦਾ ਤਾਂ ਫਿਰ ਪੋਲੇ ਪਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ ਤਾਜ਼ਾ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਜਿੱਥੇ ਇੱਕ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਇਹਨਾਂ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਟ੍ਰੈਫਿਕ ਪੁਲਿਸ ਮੁਲਾਜ਼ਮ ਸੁਖਦੇਵ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਕਾਰ ਦੇ 10 ਉਤਰਾਖੰਡ ਨੰਬਰ ਦੀਆਂ ਫੋਟੋਆਂ ਵੇਖੀਆਂ ਜਿਸ ਦਾ ਰੇਟ 45000 ਰੁਪਏ ਸੀ ਗੱਡੀ ਦੇ ਹਾਲਾਤ ਵਧੀਆ ਲੱਗੇ ਤਾਂ ਸੰਪਰਕ ਕੀਤਾ ਫੋਟੋਆਂ ਪਾਉਣ ਵਾਲੇ ਨਾਲ ਤਾਂ ਉਸਨੇ ਐਡਵਾਂਸ 2500 ਰੁਪਏ ਦੀ ਮੰਗ ਕੀਤੀ ਜਿਸ ਤੋਂ ਬਾਅਦ ਉਸ ਨੂੰ 2500 ਰੁਪਏ Google Pay ਕੀਤੇ 2500 ਰੁਪਏ ਤੋਂ ਬਾਅਦ ਉਸਨੇ 21000 ਰੁਪਏ ਦੀ ਮੰਗ ਕੀਤੀ ਕਿ ਗੱਡੀ ਦੇ ਕਾਗਜ਼ ਤੁਹਾਡੇ ਨਾਮ ਤੇ ਬਣਨੇ ਹਨ ਜਿਸ ਤੋਂ ਬਾਅਦ ਉਸ ਦੀ ਗਲਬਾਤ ਦੇ ਢੰਗ ਤੋਂ ਉਸ ਉੱਪਰ ਸ਼ੱਕ ਹੋਇਆ ਤਾਂ ਮੈਂ ਪੈਸੇ ਨਹੀਂ ਪਾਏ ਲਗਾਤਾਰ ਉਸ ਥਗਵਲੋਂ ਨੰਬਰ ਬਦਲ ਬਦਲ ਕੇ ਵੀ ਫੋਨ ਕੀਤੇ ਗਏ ਸਭ ਤੋਂ ਮਾਰੀ ਗਲ ਉਸ ਥੱਗ ਦੀ ਇਹ ਲੱਗ ਗਈ ਆਪਣੇ ਵਾਹਟਸ ਅਪੋ ਤੇ ਫੋਟੋ ਸਰਦ ਉਤੇ ਰਾਖੀ ਕਰਦੇ ਫੌਜੀ ਜਵਾਨ ਦੀ ਲਾਈ ਹੋਈ ਸੀ ਤਾਂ ਜੋ ਫੋਨ ਕਰਨ ਵਾਲੇ ਨੂੰ ਲੱਗੇ ਕਿ ਉਹ ਫੌਜ ਵਿੱਚ ਹੀ ਨੌਕਰੀ ਕਰਦਾ ਹੈ ਮੇਰੇ ਵੱਲੋਂ ਹੱਥ ਜੋੜ ਕੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਐਸੇ ਠੱਗਾਂ ਕੋਲੋਂ ਬਚੋ ਮੇਰੇ ਵਾਂਗ ਕਿਦਰੇ ਤੁਸੀਂ ਵੀ ਇਹਨਾਂ ਦੇ ਸ਼ਿਕਾਰ ਨਾ ਹੋ ਜਾਣਾ ਇਹ ਗੱਡੀ ਮੈਂ ਫੇਸਬੁੱਕ ਤੇ ਵੇਖੀ ਫੇਸਬੁੱਕ ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਕਾਲਟੋ ਏ ਕੇ 10 ਮੈਂ ਮਾਡਲ 18 ਇਹਦੀਆਂ ਮੈਨੂੰ ਫੋਟੋਆਂ ਪੰਜਾਂ ਗਈਆਂ WhatsApp ਤੇ ਆਰਮੀ ਦਾ ਜਵਾਨ ਹੀ ਸੀ ਉਹਨੇ ਮੈਨੂੰ ਫੋਟੋਆਂ ਪੰਜਾਂ ਮੈਂ 45000 ਰੁਪਏ ਉਹਨੇ ਰੇਟ ਦੱਸਿਆ ਮੈਂ ਉਹਨੂੰ ਫੋਨ ਕਾਲ ਕੀਤੀ ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45000 ਰੁਪਏ ਰੇਟ ਆ ਤੇ 2500 ਰੁਪਏ ਤੁਹਾਨੂੰ ਦੇਣਾ ਪਊਗਾ ਵੀ ਮੈਂ ਟਰਾਂਸਫਰਮ ਕਰ ਦੂੰਗਾ ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇਥੋਂ ਉਤਰਾਖੰਡ ਤੋਂ ਜੰਮੂ ਪੁਸ਼ ਦੀ ਹੋਈ ਆ ਹੂੰ ਜਮੂ ਪਹੁੰਚ ਤੋ ਬਾਅਦ ਮੈਂ ਗੱਡੀ ਇਹ ਸੇਲ ਕਰਨ ਦੇ ਆ ਆਪਣੀ ਤੇ ਮੈਂ ਕਿਹਾ ਚਲੋ ਠੀਕ ਆ ਸੇਲ ਕਰਨ ਦਾ ਤੇ ਮੈਨੂੰ ਦੇ ਦਿਓ ਹਾਂ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ 2500 ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ ਪਾ ਕੇ ਤੇ ਤੁਹਾਨੂੰ ਜਿਹਦੇ ਵੀ Google Pay ਤੋਂ ਪਾਓਗੇ ਉਹਦੇ ਆਧਾਰ ਕਾਰਡ ਜਿਹਦੇ ਨਾਂ ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਪਾਈ ਤੇ ਉਹਨਾਂ ਨੇ ਇਸ ਤੋਂ ਬਾਅਦ ਸ਼ਾਮਾ ਨੂੰ ਮੈਨੂੰ ਇਰ ਦੁਬਾਰਾ ਫੋਨ ਬੜੀ ਆਰੀ ਫੋਨ ਆਏ ਤੇ ਤੁਹਾਡੀ ਗੱਡੀ ਜਿਹੜੀ ਆ ਐਮਰਵਲ ਤੇ ਆਰਮੀ ਦਫਤਰ ਲੈ ਗਏ ਆ ਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰਸੀ ਜਿਹੜੀ ਟਰਾਂਸਫਰਮ ਕਰਨੀ ਆ ਪੀਵੀ06 ਨੰਬਰ ਬਣਾਉਣਾ ਗਰਦਾਸਪੁਰ ਦਾ ਇਹ ਜਿਹੜਾ ਦੇਣਾ ਆ ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਸ਼ਾਮਾਂ ਨੂੰ ਫੇਰ ਮੈਨੂੰ ਫੋਨ ਆਇਆ ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰਸੀ ਟਰਾਂਸਫਰਮ ਹੋ ਚੁੱਕੀ ਆ ਪੀਵੀ06 ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਜਿਤਾ ਗਿਆ ਆ ਤੇ ਹੁਣ ਤੁਸੀਂ ਇਦਾਂ ਕਰੋ ਕਿ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਹੀ ਉਹਦੀ ਜਿਹੜੇ ਥੱਲੇ ਲਿਖਿਆ ਆ ਕਿ ਉਹ 21000 ਰੁਪਏ ਇੱਥੋਂ ਗੇਟ ਪਾਸ ਦਿਓ ਤੇ ਤੁਹਾਡੀ ਗੱਡੀ ਜਿਹੜੀ ਬਾਅਰ ਆਉਗੀ ਤੇ ਕੱਲ 11 ਵਜੇ ਤੁਹਾਡੇ ਘਰ ਗੱਡੀ ਆਜੂਗੀ ਤੇ ਉਸ ਤੋਂ ਬਾਅਦ ਕਹਿੰਦੇ ਵੀ 21000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਪੈ ਤਿਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲਿਆ ਅਸੀਂ ਵੀ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ ਵੀ ਲੈ ਲੈਨੇ ਆ ਪਰ ਨਹੀਂ ਆ ਸਕਸ ਨੇ ਅੱਧ ਨਾਲ ਠੱਗੀ ਕੀਤੀ ਆ ਉਸ ਤੋਂ ਬਾਅਦ ਫਿਰ ਫੋਨ ਆਇਆ ਉਹਨਾਂ ਬਾਅਦ ਚ ਸ਼ਾਮਾਂ ਨੂੰ ਉਹ ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਨਾ ਕੋਈ ਉਹਦਾ ਫੋਨ ਬਲੌਗ ਉਹਨਾਂ ਨੇ ਬਲੌਕ ਲਿਸਟ ਪਾ ਦਿੱਤੇ ਜਿਹਾ ਹੀ ਕਰਦੇ ਆ ਤੇ ਇਹ ਨੰਬਰ ਲੱਗਦੇ ਨਹੀਂ ਹੈਗੇ ਹਾਂ ਉਹਨਾਂ ਨੂੰ ਪਤਾ ਹੀ ਉਹਨਾਂ ਨੇ ਦੱਸਿਆ ਹੀ ਅਸੀਂ ਆਈ ਪੰਜਾਬ ਪੁਲਿਸ ਚਾ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਇਹ ਗੁੜਿਆ ਤੇ ਪਰਚਾ ਹੋਊਗਾ ਫਲਾਣ ਹੋਊਗਾ ਥਮੜਾ ਹੋਊਗਾ ਮੈਂ ਆਹ ਕੋਈ ਗੱਲ ਨਹੀਂ ਫਿਰ ਜੇ ਪਰਚਾ ਆਊਗਾ ਉਹ ਵੇਖ ਲਾਂਗੇ ਵੀ ਜਿਹੜਾ 1000 ਰੁਪਿਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਨ੍ਹਾਂ ਜਿਹੜੇ ਗੱਡੀਆਂ ਫੇਸਬੁੱਕ ਤੇ ਕੋਈ ਪਾਉਂਦਾ ਆ ਇਹਨਾਂ ਦੇ ਝਾਂਸਿਆਂ 'ਚ ਨਾ ਆਓ ਤੇ ਮੇਰੇ ਨਾਲ ਠੱਗੀ ਹੋ ਗਈ ਆ ਤੇ ਤੁਹਾਡੇ ਨਾਲ ਨਾ ਬਚੇ